ਇਸ ਤਰੀਕੇ ਨਾਲ, ਗਲਤ ਤਰੀਕੇ ਨਾਲ ਹੁੰਦੀ ਹੈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਬੇਸ਼ੱਕ ਪਾਸਪੋਰਟ ਬਣਾਉਣ ਦੀ ਗੱਲ ਹੈ, ਕਿਸੇ ਸਰਕਾਰੀ ਕਾਗਜ਼ਾਤ ਦੇ ਵਿੱਚ ਬਾਰ-ਬਾਰ ਜਿਹੜੇ ਐਡਰੈਸ ਚੇਂਜ ਹੋਣੇ, ਉਹਨਾਂ ਨੂੰ ਦਰੁਸਤ ਕਰਾਉਣਾ ਬਹੁਤ ਮਹਿੰਗਾ ਤੇ ਬਹੁਤ ਹੀ ਸਮੇਂ ਦੀ ਜਿਹੜੀ ਹੈ ਬਰਬਾਦੀ ਹੈ ਉਹ ਹੋਣੀ ਹੈ। ਇਸ
ਪ੍ਰਧਾਨ ਜੀ, ਅੱਜ ਤੁਸੀਂ ਨਗਰ ਕੌਂਸਲ ਮਾਨਸਾ ਦੇ ਮੁਲਾਜ਼ਮਾਂ ਨਾਲ ਮੀਟਿੰਗ ਕੀਤੀ ਆ, ਕੀ ਕਹਿਣਾ ਚਾਹੋਗੇ?
ਦੇਖੋ, 21 ਮੈਂਗਰੀ ਜਿਹੜੀ ਸੰਘਰਸ਼ ਕਮੇਟੀ ਹੈ, ਜਿਹੜੀ ਗਲਤ ਵਾਰਡਬੰਦੀ ਦੇ ਖਿਲਾਫ ਜਿਹਨੇ ਸਟਰਗਲ ਜਿਹੜਾ ਵਿੱਢਿਆ ਹੋਇਆ ਹੈ, ਪਿਛਲੇ ਦਿਨੀਂ ਡੀਸੀ ਮਾਨਸਾ ਨੂੰ ਵੀ, ਏਡੀਸੀ ਨੂੰ ਵੀ, ਐਸਡੀਐਮ ਨੂੰ ਵੀ ਔਰ ਈਓ ਨੂੰ ਵੀ ਜਿਹੜਾ ਗਲਤ ਵਾਰਡਬੰਦੀ ਕੀਤੀ ਜਾ ਰਹੀ ਹੈ, ਉਹਦੇ ਖਿਲਾਫ ਜਾਣੀ ਕਿ ਇੱਕ ਪ੍ਰੋਟੈਸਟ ਤੋਂ ਬਾਅਦ ਜਿਹੜੇ ਮੰਗ ਪੱਤਰ ਦਿੱਤੇ ਗਏ। ਔਰ ਅੱਜ ਦਾ ਜਿਹੜਾ ਸੰਘਰਸ਼ ਸੀਗਾ, ਉਸ ਸੰਘਰਸ਼ ਦੇ ਦਰਮਿਆਨ ਹੀ ਜਿਹੜੀ ਹੈ ਪ੍ਰਸ਼ਾਸਨ ਵੱਲੋਂ ਇੱਕ ਕਾਲ ਆਈ ਕਿ ਇੱਕ ਮੀਟਿੰਗ ਜੇ ਕੀਤੀ ਜਾਵੇ, ਜਿਹੜੀ ਤੁਹਾਡੇ ਇਤਰਾਜ਼ ਨੇ ਉਹ ਤੁਸੀਂ ਦਰਜ ਕਰਾਓ। ਅਸੀਂ ਪਹਿਲਾਂ ਵੀ ਜਿਹੜੇ ਦਰਜ ਕਰਵਾ ਚੁੱਕੇ ਹਾਂ, ਮੰਗ ਪੱਤਰ ਦੇ ਚੁੱਕੇ ਹਾਂ। ਅੱਜ ਫੇਰ ਉਸ ਦੇ ਸਬੰਧ ਦੇ ਵਿੱਚ ਈਓ ਮਾਨਸਾ ਨਾਲ ਔਰ ਜਿਹੜੇ ਕਹਿ ਲਓ ਤੁਸੀਂ ਸੀਨੀਅਰ ਵਾਈਸ ਪ੍ਰਧਾਨ, ਵਾਈਸ ਪ੍ਰਧਾਨ, ਉਹ ਹਾਜ਼ਰ ਸੀ ਮੀਟਿੰਗ ਦੇ ਵਿੱਚ ਔਰ ਸਾਰੀਆਂ ਸਮੁੱਚੀਆਂ ਜਿਹੜੀਆਂ ਜਥੇਬੰਦੀਆਂ ਨੇ 21 ਮੈਂਗਰੀ ਸੰਘਰਸ਼ ਕਮੇਟੀ ਦੀ ਅਗਵਾਈ ਦੇ ਵਿੱਚ ਅੱਜ ਮਿਲੀਆਂ ਨੇ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕਿਹਾ ਕਿ ਜੇਕਰ ਤੁਸੀਂ ਇਹ ਗਲਤ ਜਿਹੜੀ ਵਾਰਡਬੰਦੀ ਕੀਤੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੰਘਰਸ਼ ਨੇ ਹੋਰ ਵਧਣਾ ਹੈ, ਕਿ ਲੋਕ ਪਹਿਲਾਂ ਹੀ ਪੀੜਤ ਨੇ, ਲੋਕ ਮਹਿੰਗਾਈ ਤੋਂ ਪੀੜਤ ਨੇ, ਨਿਗੂਣੀਆਂ ਸਿਹਤ ਸੇਵਾਵਾਂ ਤੋਂ ਪੀੜਤ ਨੇ ਔਰ ਜਿਹੜੀ ਸਿਹਤ ਸਿੱਖਿਆ ਮਹਿੰਗੀ ਹੈ ਉਸ ਤੋਂ ਪੀੜਤ ਨੇ, ਸਿੱਖਿਆ ਦੇ ਕੋਈ ਪੂਰੇ ਪ੍ਰਬੰਧ ਨਹੀਂ ਔਰ ਬੇਰੁਜ਼ਗਾਰੀ ਦਾ ਵੱਡਾ ਬੋਲਬਾਲਾ ਹੈ, ਲੋਕ ਪਹਿਲਾਂ ਹੀ ਪੀੜਤ ਨੇ। ਔਰ ਇਸ ਕਰਕੇ ਜੇ ਇਹ ਵਾਰਡਬੰਦੀ ਇਸ ਤਰੀਕੇ ਨਾਲ, ਗਲਤ ਤਰੀਕੇ ਨਾਲ ਹੁੰਦੀ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਬੇਸ਼ੱਕ ਪਾਸਪੋਰਟ ਬਣਾਉਣ ਦੀ ਗੱਲ ਹੈ, ਕਿਸੇ ਸਰਕਾਰੀ ਕਾਗਜ਼ਾਤ ਦੇ ਵਿੱਚ ਬਾਰ-ਬਾਰ ਜਿਹੜੇ ਐਡਰੈਸ ਚੇਂਜ ਹੋਣੇ, ਉਹਨਾਂ ਨੂੰ ਦਰੁਸਤ ਕਰਾਉਣਾ ਬਹੁਤ ਮਹਿੰਗਾ ਤੇ ਬਹੁਤ ਹੀ ਸਮੇਂ ਦੀ ਜਿਹੜੀ ਹੈ ਬਰਬਾਦੀ ਹੈ ਉਹ ਹੋਣੀ ਹੈ। ਇਸ ਕਰਕੇ ਪੁਰਜ਼ੋਰ ਮੰਗ ਹੈ ਸਰਕਾਰ ਤੋਂ ਕਿ ਇਹਨੂੰ ਅਵੇਸਲਾ ਨਾ ਲਵੇ। ਇਹ ਸੰਘਰਸ਼ ਨੇ ਬਹੁਤ ਵੱਡਾ ਹੋਣਾ ਹੈ, ਗਾਂਹ ਵਧਣਾ ਹੈ, ਵੱਡਾ ਉੱਠਣਾ ਹੈ। ਇਸ ਕਰਕੇ ਅੱਜ ਈਓ ਸਾਹਿਬ ਨੇ ਇਸ ਗੱਲ ਦਾ ਭਰੋਸਾ ਦਿੱਤਾ ਕਿ ਤੁਹਾਡੇ ਇਤਰਾਜ਼ ਆ ਗਏ ਆ, ਹਾਲੇ ਤੱਕ ਕੁਝ ਫਾਈਨਲ ਨਹੀਂ ਹੋਇਆ, ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਜਿਹੜਾ ਹੈਗਾ ਦਰੁਸਤ ਉਹ ਕੀਤਾ ਜਾਊਗਾ, ਇਸ ਗੱਲ ਦਾ ਭਰੋਸਾ ਦਿੱਤਾ ਹੈ। ਔਰ ਮੈਂ ਸਮੁੱਚੀ ਜਨਤਾ ਨੂੰ ਇਸ ਗੱਲ ਦੀ ਅਪੀਲ ਕਰਦਾ ਕਿ ਇਹਨਾਂ ਦੇ ਭਰੋਸਿਆਂ ਦੇ ਉੱਤੇ ਕੋਈ ਵਿਸ਼ਵਾਸ ਨਹੀਂ ਕਰਨਾ, ਆਪਣੇ ਆਪ ਨੂੰ ਤਿਆਰ ਰੱਖਣਾ ਹੈ, ਆਉਣ ਵਾਲੇ ਦਿਨਾਂ 'ਚ ਕੋਈ ਸੰਘਰਸ਼ ਜਿਹੜਾ ਆ ਉਹ ਵਿੱਢਣਾ ਪੈ ਸਕਦਾ।